ਹਾਂਜੀ ਸਰਦਾਰ ਜੀ ਉਹ ਕੰਮ ਕ ਚੱਲ ਰਿਹਾ ਦੱਸੋ ਤਾਂ ਹਾਂ ਬਿਲਕੁਲ ਜੀ ਤਿੰਨ ਵਰਕ ਚੱਲ ਰਿਹਾ ਆਪਾਂ ਆਫਿਸ ਵਰਕ ਕਰ ਰਹੇ ਆਂ ਕੋਰਟ ਵਰਕ ਵੀ ਲਾਇਆ ਸੀ ਅੱਜ ਤਾਂ ਮਿਊਟੇਸ਼ਨ ਵੀ ਕੀਤੇ ਆ ਤੇ ਆਪਣਾ ਐਫੀਡਵਿਟ ਲੋਕਾਂ ਦੇ ਆਏ ਆ ਆਪਾਂ ਕੀਤੇ ਆ ਉਹਨਾਂ ਦੇ ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਆਂ ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ ਜੋ ਐਸ ਪਰ ਐਸੋਸੀਏਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ ਆਪਾਂ ਉਸ ਮੁਤਾਬਕ ਇਨਵਿਨ ਪਾਲਣ ਕਰਾਂਗੇ ਛੁੱਟੀ ਤੋਂ ਵਾਪਸ ਆ ਗਏ ਸਰ ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ ਆਪਾਂ ਅੱਜ ਸਵੇਰ ਤੋਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੈਠੇ ਆਂ ਦਫਤਰ ਪਬਲਿਕ ਦਾ ਕੰਮ ਕਰਨ ਵਾਸਤੇ ਬੈਠ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ ਸਰ ਜਿਵੇਂ ਮੁੱਖ ਮੰਤਰੀ ਪੁਜਨ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਉਹਦੇ ਅਕੋਰਡਿੰਗਲੀ ਪੰਨਾ ਦਿੱਤੀ ਜਾ ਰਹੀ ਹੈ ਵੇਖੋ ਜੀ ਵੇਖੋ ਉਹ ਤੇ ਸਾਡੇ ਪੰਜਾਬ ਦੇ ਹੈਗੇ ਸੀਐਮ ਸਾਹਿਬ ਹੈ ਆਪਣਾ ਜੋ ਬਿਲਕੁਲ ਆਪਣਾ ਜੋ ਵੀ ਆਰਡਰ ਕਰ ਸਕਦੇ ਹਨ ਸੁਣ ਵੀ ਸਕਦੇ ਆ ਸਾਨੂੰ ਸੁਣਨਾ ਚਾਹੀਦਾ ਉਹਨੂੰ ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਸਾਰੇ ਪੁਲਿਸ ਕਰਪਟ ਨਹੀਂ ਠੀਕ ਹੈ ਇਹਦੇ ਵਿੱਚ ਜਿਹੜੀ ਗੱਲ ਰੱਖਣਾ ਚਾਹੁੰਦੇ ਉਹ ਤੁਸੀਂ ਰੱਖ ਸਕਦੇ ਹਾਂ ਬਿਲਕੁਲ ਸਾਡੀ ਯੂਨੀਅਨ ਨੂੰ ਸੁਣਨ ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ ਸਾਡੀ ਜੋ ਜਾਇਜ਼ ਮੰਗਾਂ ਹਨ ਬਿਲਕੁਲ ਇਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਮੰਨੀਆਂ ਵੀ ਆ ਸਰਕਾਰ ਨੇ ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਜੈਸ ਕੀਤੀ ਹੈ ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਕੋਈ ਨਹੀਂ ਹੋਇਆ ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਦੱਸੇ ਜਾ ਰਹੇ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਵਿਭਾਗ ਵਿੱਚ ਹੁੰਦਾ ਹੈ ਤੇ ਥੋੜੇ ਕਹਿਣ ਦੇ ਮਦੱਬ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈ ਹਰ ਇੱਕ ਬੰਦਾ ਕਰਪਟ ਨਹੀਂ ਹੈ ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ ਮੈਂ ਇਸ ਇਸ ਗੱਲ ਨੂੰ ਡਰਾਈ ਕਰਦਾ ਕੋ ਆਪਾਂ ਇਮਾਨਦਾਰੀ ਨਾਲ ਆਪਣਾ ਤੰਦ ਹੀ ਨਾ ਡਿਊਟੀ ਕਰਦੇ ਆ ਆਪਾਂ 8 8 ਵਜੇ ਤੱਕ ਸੀਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ ਆਪਾਂ ਇਹਨਾਂ ਨੂੰ ਪਾਲਣ ਕਰਦੇ ਆ ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਥੇਸ ਪਹੁੰਚਦੀ ਆ ਆਪਾਂ ਉਹਦੇ ਉਹਦੇ ਵਾਸਤੇ ਆਪਣਾ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ ਤੇ ਇਹ ਜਿਹੜੇ ਤੁਸੀਂ ਹੁਣ ਆਪਣੀ ਮਾਨਤਾ ਦੀ ਨਾਦੀ ਇਸੇ ਬਿੱਚੋ ਦੀ ਕਿ ਬਿਲਕੁਲ ਬਿਲਕੁਲ ਜੋ ਮਤਲਬ ਲੈਣਾ ਨਹੀਂ ਆਪਾਂ ਆਪਣੀ ਆਪਣੀ ਰੁਟੀਨ ਡਿਊਟੀ ਸਾਡੀ ਜੋ ਸਰਕਾਰ ਦੀ ਆਪਣਾ 9 ਤੋਂ 5 ਡਿਊਟੀ ਦਿੱਤੀ ਹੈ ਆਪਾਂ ਕਰ ਰਹੇ ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ ਉੱਥੇ ਉਹ ਛੜਦਾ ਕੰਮ ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਹੋਰ ਕਾਨਗੋ ਜੀਨੀਅਸ ਸਾਇਕਲ ਉਹ ਕਰਦੇ ਨਾ ਨਾ ਰਜਿਸਟ੍ਰੇਸ਼ਨ ਅੱਜ ਦੇ ਜਿੱਥੇ ਆਰਡਰ ਆਏ ਹੁਣ ਹਾਂਜੀ ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ ਚ ਸੀਨੀਅਰ ਸਾਇਕਲ ਤੇ ਕਾਨਗੋ ਸਾਰੇ ਉਹਨਾਂ ਨੇ ਡਿਊਟੀਆਂ ਲਾਤੀਆਂ ਜੋ ਕਰਨਾ ਚਾਹਣਗੇ ਕਰ ਲੈਣਾਂਗੇ